ਓ ਨਿਰੇ ਇਸ਼ਕ ਦੇ ਤੰਦ ਨਹੀਂ ਪਾਏ ਅਸਾਂ, ਓ ਨਿਰੇ ਇਸ਼ਕ ਦੇ ਤੰਦ ਨਹੀਂ ਪਾਏ ਅਸਾਂ, ਤੇ ਅਸੀਂ ਚਰਖੜੀਆਂ ਤੇ ਵੀ ਚੜ੍ਹੇ ਹੋਏ ਆਂ। ਓ ਅੱਗ ਵਾਂਗਰਾਂ ਮੱਚੀਏ ਮੈਦਾਨ ਅੰਦਰ ਓ, ਤੇ 1.25 ਲੱਖ ਨਾਲ ਇੱਕ ਇੱਕ ਲੜੇ ਹੋਏ ਆਂ।
ਇੱਕ ਇਹ ਪਿਆਰ ਕਹਾਣੀ ਆ, ਜਿਹਦੇ 'ਚ ਐਕਸ਼ਨ ਵੀ ਆ, ਰੋਮਾਂਸ ਵੀ ਆ, ਬਟ ਜੇ ਇਸ ਫਿਲਮ ਦੇ ਵਿੱਚ ਇਫਤਖਾਰ ਠਾਕੁਰ ਨੇ, ਦੀਦਾਰ ਗਿੱਲ ਆ, ਮੈਂ ਆ, ਤੇ ਨੈਚੁਰਲੀ ਉਹ ਕਾਮੇਡੀ ਦਾ ਫਲੇਵਰ ਵੀ ਜਿਹੜਾ ਉਹ ਹੋਏਗਾ। ਔਰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕਾਮੇਡੀ ਜਿਹੜੀ ਆ ਹਾਰਰ ਦੇ ਰੰਗ ਵਿੱਚ ਰੰਗ ਕੇ ਹੁੰਦਲ ਸਾਹਿਬ ਨੇ ਉਹਨੂੰ ਕਹਾਣੀ ਦੇ ਵਿੱਚ ਪੇਸ਼ ਕੀਤਾ। ਬਰਮਿੰਘਮ ਯੂਕੇ ਦੇ ਵਿੱਚ ਇਹ ਫਿਲਮ ਜਿਹੜੀ ਜ਼ਿਆਦਾ ਸ਼ੂਟ ਕੀਤੀ ਗਈ ਆ। ਸਿਰਫ ਇਹਦਾ 10% ਹਿੱਸਾ ਜਿਹੜਾ, ਕੁਝ ਗਾਣੇ ਉਹ ਔਰ ਕੁਝ ਸੀਨ ਜਿਹੜੇ ਨੇ ਉਹ ਅਸੀਂ ਮੋਹਾਲੀ ਦੇ ਲਾਗੇ ਇੱਕ ਸਟੂਡੀਓ ਆ, ਉਹਦੇ ਵਿੱਚ ਅਸੀਂ ਸ਼ੂਟ ਕੀਤੇ ਨੇ।
ਇਹ ਫਿਲਮ ਦਾ ਨਾਂ ਹੈ ਹਾਏ ਬੀਬੀਏ ਕਿੱਥੇ ਫਸ ਗਏ। ਤੇ ਫਿਲਮ 'ਚ ਸਾਡੇ ਅਨੀਤਾ ਗਿੱਲ ਨੇ, ਮੈਡਮ ਬਹੁਤ ਅੱਛੇ ਐਕਟਰ ਨੇ। I'm very grateful to work with her. I'm very grateful to Hundal ji because ਮੈਂ ਸਾਊਥ 'ਚ ਚਾਰ ਫਿਲਮਾਂ ਕੀਤੀਆਂ ਨੇ ਤੇ ਹਿੰਦੀ ਸੀਰੀਅਲ ਵੀ ਕੀਤਾ ਹੈ ਤੇ ਪੰਜਾਬੀ 'ਚ ਮੇਰੀ ਇਹ ਪਹਿਲੀ ਫਿਲਮ ਹੈ। ਤੇ ਮੈਂ ਬਹੁਤ ਹੈਪੀ ਹਾਂ, ਐਕਸਾਈਟਿਡ ਹਾਂ, ਨਰਵਸ ਵੀ ਹਾਂ ਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਤੇ ਮੇਰੇ ਕੈਰੈਕਟਰ ਦੇ ਬਾਰੇ ਦੱਸਾਂ, ਇਹ ਕੈਰੈਕਟਰ ਜੋ ਹੈ, ਇਹ ਕੁੜੀ ਯੂਕੇ ਤੋਂ ਹਾਂ ਤੇ ਇਸ ਦਾ ਕੰਮ ਹੀ ਹੈ ਕਿ ਮੁੰਡੇ ਪੱਕੇ ਕਰਾਉਂਦੀ ਹੈ। ਪਰ ਬਹੁਤ ਇਮੋਸ਼ਨਲ ਗਰਲ ਹੈ, ਬਹੁਤ ਹੀ ਜ਼ਿਆਦਾ ਧਰਤੀ ਨਾਲ ਜੁੜੀ ਹੋਈ ਕੁੜੀ ਹੈ ਤੇ ਹਮੇਸ਼ਾ ਚਾਹੁੰਦੀ ਹੈ ਕਿ ਅੱਛਾ ਹੀ ਮੁੰਡਾ ਮਿਲੇ ਉਸਨੂੰ, ਜਿਸ ਦੇ ਨਾਲ ਵੀ ਉਹ ਵਿਆਹ
ਬਹੁਤ ਤੁਹਾਡਾ ਸਵਾਗਤ। ਸੌਰੀ, ਸਾਨੂੰ ਟਾਈਮ ਦੀ ਕਨਫਿਊਜ਼ਨ ਹੋਣ ਕਰਕੇ ਅਸੀਂ ਥੋੜ੍ਹਾ ਲੇਟ ਹੋ ਗਏ ਹਾਂ ਔਰ ਤੁਹਾਨੂੰ ਸਾਰਿਆਂ ਨੂੰ ਇੰਤਜ਼ਾਰ ਕਰਨਾ ਪਿਆ, ਉਹਦੇ ਲਈ ਬਹੁਤ ਦੋਵੇਂ ਹੱਥ ਜੋੜ ਕੇ ਤੁਹਾਡੇ ਕੋਲੋਂ ਮਾਫੀ ਚਾਹੁੰਦੀ ਹਾਂ। ਅੱਜ ਅਸੀਂ ਜਿਸ ਫਿਲਮ ਦੇ ਲਈ ਤੁਹਾਡੇ ਕੋਲ ਆਏ ਹਾਂ, ਸਾਰਿਆਂ ਦੇ ਕੋਲ ਤੁਹਾਡੇ ਸਹਿਯੋਗ ਦੇ ਲਈ ਕਿ ਤੁਸੀਂ ਹਮੇਸ਼ਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਤੇ ਅੱਜ ਅੰਬਰਸਰੀਏ ਅੰਬਰਸਰੀਆਂ ਦੇ ਕੋਲ ਆਏ ਨੇ, ਕਿਉਂਕਿ ਅੱਜ ਸਾਰੀ ਟੀਮ ਜਿਹੜੀ ਸਾਡੀ, ਅਸੀਂ ਸਾਰੇ ਹੀ ਮਾਝੇ ਵਾਲੇ ਤੁਹਾਡੇ ਸਾਹਮਣੇ ਬੈਠੇ ਹੋਏ ਆ। ਮਾਝੇ ਵਾਲਿਆਂ ਦੀ ਫਿਲਮ ਆ ਤੇ ਇਸ ਕਰਕੇ ਮੈਨੂੰ ਲੱਗਾ ਕਿ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਾਡੇ ਜਿੰਨੇ ਵੀ ਵੀਰ, ਸਾਡੀਆਂ ਭੈਣਾਂ, ਤੁਸੀਂ ਸਾਰੇ ਜਾਣੇ ਵੱਧ ਤੋਂ ਵੱਧ ਖਾਸ ਤੌਰ ਤੇ ਸਹਿਯੋਗ ਦੇਣਾ ਇਸ ਫਿਲਮ ਨੂੰ, ਕਿਉਂਕਿ ਮਾਲਵੇ ਵਾਲੇ ਹਮੇਸ਼ਾ ਆਪਣੀਆਂ ਫਿਲਮਾਂ ਨੂੰ ਬਹੁਤ ਪ੍ਰਮੋਟ ਕਰਦੇ ਆ। ਔਰ ਅੱਜ ਅਸੀਂ ਵੇਖਣਾ ਹੈ ਕਿ ਮਾਝੇ ਵਾਲੇ ਆਪਣੀ ਇਸ ਫਿਲਮ ਨੂੰ ਕਿਵੇਂ। ਜੀ, ਹਾਏ ਬੀਬੀਏ ਕਿੱਥੇ ਫਸ ਗਏ।
"ਹਾਏ ਬੀਬੀਏ ਕਿੱਥੇ ਫਸ ਗਏ" ਇਸ ਫਿਲਮ ਦਾ ਨਾਮ ਹੈਗਾ। 23 ਅਗਸਤ ਨੂੰ ਫਿਲਮ ਦੁਨੀਆ ਭਰ ਦੇ ਸਿਨੇਮਿਆਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਇਸ ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਸਾਡੇ ਮਾਝੇ ਦੇ ਨੌਜਵਾਨ ਡਾਇਰੈਕਟਰ ਸਿਮਰਨਜੀਤ ਸਿੰਘ ਹੁੰਦਲ, ਅੱਜ ਸਾਡੇ ਦਰਮਿਆਨ ਨੇ ਔਰ 10 ਦੇ ਕਰੀਬ ਵੱਡੀਆਂ ਫਿਲਮਾਂ ਹੁਣ ਤੱਕ ਡਾਇਰੈਕਟ ਕਰ ਚੁੱਕੇ ਨੇ, ਜਿਨ੍ਹਾਂ 'ਚ 25 ਕਿੱਲੇ ਖਾਸ ਤੌਰ ਦੇ ਉੱਤੇ ਜ਼ਿਕਰਯੋਗ ਹੈ।
ਤੁਹਾਡਾ ਕੀ ਕਿਰਦਾਰ ਹੈ ਫਿਲਮ ਦੇ ਵਿੱਚ?
ਕੀ ਹੋ ਸਕਦਾ?
ਤੁਹਾਡੇ ਮੂੰਹੋਂ ਸੁਣਨਾ ਨਾ, ਕੈਮਰਾ ਤੁਹਾਡੇ ਵੱਲ।
ਮੇਰਾ ਜਿਹੜਾ ਕਿਰਦਾਰ ਹੈ ਨਾ, ਪਹਿਲੀ ਵਾਰੀ ਮੈਂ ਇਹ ਵਾਲਾ ਕਿਰਦਾਰ ਨਿਭਾਇਆ ਬੇਟਾ। ਮੈਂ ਭੂਤ ਬਣੀ ਆ ਫਿਲਮ 'ਚ।
ਕਿਆ ਬਾਤ ਹੈ!
ਨਵੀਂ ਸ਼ੁਰੂਆਤ।
ਭੂਤ ਕੇ ਭੂਤਨੀ?
ਜੀ, ਭੂਤਨੀ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਮੈਮ ਤੁਹਾਡਾ ਇਸ?
ਬਹੁਤ ਵਧੀਆ ਬੇਟਾ, ਕਿਉਂਕਿ ਇਹ ਭੂਤਨੀ ਜਿਹੜੀ ਆ, ਉਹ ਉਸ ਤਰ੍ਹਾਂ ਦੀ ਟ੍ਰੈਡੀਸ਼ਨਲ ਜਿਹੀ ਭੂਤਨੀ ਨਹੀਂ ਹੈਗੀ, ਜਿਹੜੀਆਂ ਆਮ ਤੌਰ ਤੇ ਆਪਾਂ ਹੋਰਰ ਫਿਲਮਾਂ ਦੇਖਦੇ ਹਾਂ, ਉਂਝ ਦਾ ਨਹੀਂ ਆ ਕਿ ਉਸ ਤਰ੍ਹਾਂ ਦੀਆਂ ਮਤਲਬ ਚੀਜ਼ਾਂ ਨਹੀਂ ਹੈਗੀਆਂ ਡਰਾਉਣ ਵਾਲੀਆਂ। ਸ਼ੁਰੂ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਡਰਾਉਂਦੇ ਹਾਂ, ਬਟ ਜੇ ਮਤਲਬ ਮੈਂ ਆ ਤਾਂ ਥੋੜ੍ਹਾ ਜਿਹਾ ਕਾਮਿਕ ਜਿਹੀਆਂ ਚੀਜ਼ਾਂ ਨੇ ਉਹਦੇ ਵਿੱਚ, ਤੇ ਬਹੁਤ ਸਾਰੀ ਜਿਹੜੀ ਉਹ ਹੋਰਰ ਕਮੇਡੀ ਹੈਗੀ ਆ, ਜਿੱਥੇ ਕਿ ਸਾਡਾ ਪੋਰਸ਼ਨ ਸ਼ੁਰੂ ਹੁੰਦਾ, ਉੱਥੋਂ ਫਿਲਮ 'ਚ ਹੋਰਰ ਕਮੇਡੀ ਆ ਤੇ ਬੜਾ ਮਜ਼ਾ ਆਇਆ ਮੈਨੂੰ ਇਹ ਕਿਰਦਾਰ ਕਰਕੇ। ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਲੱਗਾ ਕਿ ਭੂਤ ਵੀ ਕਿਊਟ ਹੁੰਦੇ ਆ।
ਪੰਜਾਬੀ ਵਿੱਚ ਕਹੀਏ ਤਾਂ ਸ਼ੈਤਾਨ ਟਾਈਪ ਹੋ ਗਏ।
ਹਾਂਜੀ।
ਵੈਸੇ ਪੰਜਾਬ ਪਿੰਡਾਂ 'ਚ ਕਹਿੰਦੇ ਸ਼ੈਤਾਨ ਟਾਈਪ, ਉਹ ਰੋਲ ਹੈ ਜੀ?
ਨਹੀਂ ਨਹੀਂ, ਸ਼ੈਤਾਨ ਨਹੀਂ ਹੈ ਭਾਜੀ, ਭੂਤ ਆ। ਤੁਹਾਨੂੰ ਕਦੀ ਚੰਬੜਿਆ ਨਹੀਂ।
ਫਿਲਮ ਵਿੱਚ, ਮੈਡਮ, ਫਿਲਮ ਵਿੱਚ
ਹੀਰੋ ਸਾਡੇ ਧੀਰਾ ਗਿੱਲ ਜੀ, ਸਿੰਗਰ ਦੇ ਤੌਰ ਦੇ ਉੱਤੇ ਇਹਨਾਂ ਨੇ ਆਪਣਾ ਕੈਰੀਅਰ ਬਹੁਤ ਜ਼ਬਰਦਸਤ ਤਰੀਕੇ ਨਾਲ ਇਹਨਾਂ ਦਾ ਚੱਲ ਰਿਹਾ ਔਰ ਇਸ ਫਿਲਮ ਦੇ ਵਿੱਚ ਇਹ ਡੈਬਿਊ ਕਰ ਰਹੇ ਨੇ, ਲੀਡ ਕਰੈਕਟਰ ਹੈ। ਮਾਲਵੀ ਇੱਧਰ ਮੇਰੇ ਨਾਲ ਬੈਠੇ ਨੇ। ਮਾਲਵੀ ਸਾਊਥ ਦੀਆਂ ਦੋ ਫਿਲਮਾਂ ਕਰ ਚੁੱਕੇ ਨੇ, ਦੋ ਹਿੰਦੀ ਦੀਆਂ ਕਰ ਚੁੱਕੇ ਨੇ ਔਰ ਹੁਣ ਇਹਨਾਂ ਨੇ ਪੰਜਾਬੀ ਦੇ ਵਿੱਚ ਵੀ ਸ਼ੁਰੂਆਤ ਕੀਤੀ, ਕਿਉਂਕਿ ਬੇਸਿਕਲੀ ਇਹ ਕੁੜੀ ਪੰਜਾਬ ਦੀ ਹੈ ਤੇ ਚੰਡੀਗੜ੍ਹ ਤੋਂ ਇਹਨਾਂ ਦੀ ਐਜੂਕੇਸ਼ਨ ਆ। ਇਸ ਕਰਕੇ
ਪੰਜਾਬੀ ਲੈਂਗੁਏਜ ਦੇ ਵਿੱਚ ਇਹਨਾਂ ਦੀ ਇਹ ਫਸਟ ਮੂਵੀ ਹੈ?
ਬੇਟਾ, ਇਹ ਪੰਜਾਬੀ 'ਚ ਇਹਨਾਂ ਨੂੰ ਸਵਾਲ ਪੁੱਛੋ, ਇਹ ਪੰਜਾਬੀ 'ਚ ਜਵਾਬ ਦੇਣਗੇ। ਪਰਖ ਹੋ ਜਾਏਗੀ, ਨਾਲੇ ਪਤਾ ਲੱਗ ਜਾਏਗਾ, ਹੈ ਨਾ?
ਮੈਡਮ, ਤੁਸੀਂ ਕਿਹਾ
ਕਿਊਟ ਵਾਲੀ ਡਰਾਉਣੀ ਆ, ਕਿਊਟ ਵੀ ਲਾਇਆ ਨਾ ਅੱਗੇ।
ਕਿਉਂਕਿ ਤੁਸੀਂ ਭੂਤ ਕਿਹਾ, ਭੂਤ ਦਾ ਵਰਡ ਸੁਣ ਕੇ ਨਾ ਮੋਸਟਲੀ ਸਾਰਿਆਂ ਦੇ ਦਿਮਾਗ 'ਚ ਆਉਂਦਾ ਵੀ ਇਹ ਡਰਾਉਣੀ ਹੋਣੀ, ਖਤਰਨਾਕ ਹੋਣੀ।
ਨਹੀਂ, ਡਰਾਉਣੀ ਤਾਂ ਹੁੰਦੇ ਨੈਚੁਰਲੀ, ਬਟ ਬਾਅਦ ਚ ਲੱਗਦਾ ਕਿ ਨਹੀਂ, ਬੜਾ ਇਹ ਦੋਸਤਾਂ ਵਰਗਾ ਭੂਤ ਆ।
ਅੱਛਾ ਮੈਡਮ,
ਕਿਉਂਕਿ ਬੇਸਿਕਲੀ ਤਾਂ ਇੱਕ ਇਹ ਪਿਆਰ ਕਹਾਣੀ ਆ, ਜਿਹਦੇ 'ਚ ਐਕਸ਼ਨ ਵੀ ਆ, ਰੋਮਾਂਸ ਵੀ ਆ, ਬਟ ਜੇ ਇਸ ਫਿਲਮ ਦੇ ਵਿੱਚ ਇਫਤਖਾਰ ਠਾਕੁਰ ਨੇ, ਦੀਦਾਰ ਗਿੱਲ ਆ, ਮੈਂ ਆ, ਤੇ ਨੈਚੁਰਲੀ ਉਹ ਕਾਮੇਡੀ ਦਾ ਫਲੇਵਰ ਵੀ ਜਿਹੜਾ ਉਹ ਹੋਏਗਾ ਔਰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕਾਮੇਡੀ ਜਿਹੜੀ ਆ ਹੋਰਰ ਦੇ ਰੰਗ ਵਿੱਚ ਰੰਗ ਕੇ ਹੁੰਦਲ ਸਾਹਿਬ ਨੇ ਉਹਨੂੰ ਕਹਾਣੀ ਦੇ ਵਿੱਚ ਪੇਸ਼ ਕੀਤਾ ਔਰ ਬਹੁਤ ਮਜ਼ਾ ਆਇਆ ਸਾਨੂੰ ਇਹ ਕਿਰਦਾਰ ਕਰਕੇ। ਬਰਮਿੰਘਮ ਯੂਕੇ ਦੇ ਵਿੱਚ ਇਹ ਫਿਲਮ ਜਿਹੜੀ ਜ਼ਿਆਦਾ ਸ਼ੂਟ ਕੀਤੀ ਗਈ ਆ। ਸਿਰਫ ਇਹਦਾ 10% ਹਿੱਸਾ ਜਿਹੜਾ ਕੁਝ ਗਾਣੇ ਉਹ ਔਰ ਕੁਝ ਸੀਨ ਜਿਹੜੇ ਨੇ ਉਹ ਅਸੀਂ ਮੋਹਾਲੀ ਦੇ ਲਾਗੇ ਇੱਕ ਸਟੂਡੀਓ ਆ, ਉਹਦੇ ਵਿੱਚ ਅਸੀਂ ਸ਼ੂਟ ਕੀਤੇ ਨੇ। ਤੇ ਬਹੁਤ ਵਧੀਆ ਫਿਲਮ ਆ, ਪੰਜਾਬੀ ਦੀ ਬੜੀ ਅੱਛੀ ਮੂਵੀ, ਤੁਹਾਨੂੰ ਸਾਰਿਆਂ ਨੂੰ ਅੱਛੀ ਲੱਗੇਗੀ। ਪਰਿਵਾਰਕ ਫਿਲਮ ਆ, ਮਜ਼ੇਦਾਰ, ਤੇ ਮੈਨੂੰ ਨਹੀਂ ਲੱਗਦਾ ਕਿ ਵਿੱਚ ਕਿਤੇ ਤੁਹਾਨੂੰ ਉਬਾਸੀਆਂ ਆਉਣਗੀਆਂ ਜਾਂ ਦਿਲ ਕਰੇਗਾ ਕਿ ਕੌਫੀ ਦਾ ਬਾਹਰੋਂ ਕੱਪ ਫੜ ਲਿਆਈਏ, ਕਿਉਂਕਿ ਕੰਟੀਨਿਊਟੀ ਦੇ ਵਿੱਚ ਇੱਕ ਉਹ ਜਿਹੜੀ ਐਕਸਾਈਟਮੈਂਟ ਦਾ ਲੈਵਲ ਹੈ ਉਹ ਬਣਿਆ ਰਹਿੰਦਾ ਔਰ ਬਹੁਤ ਹੀ ਵਧੀਆ ਮੈਸੇਜ ਦੇ ਨਾਲ ਫਿਲਮ ਜਿਹੜੀ ਖਤਮ ਹੁੰਦੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਫਿਲਮ ਦਾ ਨਾਂ ਹੈ "ਹਾਏ ਬੀਬੀਏ ਕਿੱਥੇ ਫਸ ਗਏ" ਤੇ ਫਿਲਮ 'ਚ ਸਾਡੇ ਅਨੀਤਾ ਗਿੱਲ ਨੇ, ਮੈਡਮ ਬਹੁਤ ਅੱਛੇ ਐਕਟਰ ਨੇ। I'm very grateful to work with her and Theera Gill ਜੀ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਪਹਿਲੀ ਫਿਲਮ 'ਚ। ਤੇ ਸਾਡੇ ਹੁੰਡਲ ਸਾਹਿਬ ਜੀ, ਜਿਨ੍ਹਾਂ ਨੇ ਮੈਨੂੰ ਇਸ ਫਿਲਮ ਦੇ ਥਰੂ ਲਾਂਚ ਕੀਤਾ ਹੈ ਪੰਜਾਬੀ ਸਿਨੇਮਾ 'ਚ। I am very grateful to Hundal ji because ਮੈਂ ਸਾਊਥ 'ਚ ਚਾਰ ਫਿਲਮਾਂ ਕੀਤੀਆਂ ਨੇ ਤੇ ਹਿੰਦੀ ਸੀਰੀਅਲ ਵੀ ਕੀਤਾ ਹੈ ਤੇ ਪੰਜਾਬੀ 'ਚ ਮੇਰੀ ਇਹ ਪਹਿਲੀ ਫਿਲਮ ਹੈ ਤੇ ਮੈਂ ਬਹੁਤ ਹੈਪੀ ਹਾਂ, ਐਕਸਾਈਟਿਡ ਹਾਂ, ਨਰਵਸ ਵੀ ਹਾਂ ਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਤੇ ਮੇਰੇ ਕੈਰੈਕਟਰ ਦੇ ਬਾਰੇ ਦੱਸਾਂ, ਇਹ ਕੈਰੈਕਟਰ ਜੋ ਹੈ, ਇਹ ਕੁੜੀ ਯੂਕੇ ਤੋਂ ਹਾਂ ਤੇ ਇਸ ਦਾ ਕੰਮ ਹੀ ਹੈ ਕਿ ਮੁੰਡੇ ਪੱਕੇ ਕਰਾਉਂਦੀ ਹੈ, ਪਰ ਬਹੁਤ ਇਮੋਸ਼ਨਲ ਗਰਲ ਹੈ, ਬਹੁਤ ਹੀ ਜ਼ਿਆਦਾ ਧਰਤੀ ਨਾਲ ਜੁੜੀ ਹੋਈ ਕੁੜੀ ਹੈ ਤੇ ਹਮੇਸ਼ਾ ਚਾਹੁੰਦੀ ਹੈ ਕਿ ਅੱਛਾ ਹੀ ਮੁੰਡਾ ਮਿਲੇ ਉਸਨੂੰ, ਜਿਸ ਦੇ ਨਾਲ ਵੀ ਉਹ ਵਿਆਹ ਕਰੇ। ਤੇ ਤੁਸੀਂ ਫਿਲਮ ਦੇਖੋ, ਤੁਹਾਨੂੰ ਮੇਰਾ ਕੈਰੈਕਟਰ ਬਹੁਤ ਪਸੰਦ ਆਵੇਗਾ। ਤੇ ਇਸ ਦੇ ਵਿੱਚ ਇੱਕ ਗਾਣਾ ਹੈ ਟ੍ਰੈਂਡ, ਜੋ ਬਹੁਤ ਟ੍ਰੈਂਡ ਕਰ ਰਿਹਾ ਹੈ ਅੱਜ ਕੱਲ੍ਹ। ਬਲਕਾਰ ਰਣਕੀਲਾ ਦੇ ਅਖਾੜੇ 'ਤੇ ਆਪਾਂ ਸ਼ੂਟ ਕੀਤਾ ਹੈ ਤੇ ਕਲਾਈਮੈਕਸ ਵੀ ਆਪਾਂ ਸ਼ੂਟ ਕੀਤਾ ਹੈ ਭਗਤ ਸਿੰਘ ਦੇ ਪਿੰਡ ਤੇ ਬਹੁਤ ਮਜ਼ਾ ਆਇਆ ਮੈਨੂੰ ਸ਼ੂਟ ਕਰਕੇ ਤੇ ਬਹੁਤ ਇਮੋਸ਼ਨਲ ਮੈਮਰੀਜ਼ ਲੈ ਕੇ ਜਾ ਰਹੀ ਹਾਂ ਮੈਂ ਸ਼ੂਟ ਦੇ ਨਾਲ।
ਮੈਡਮ ਨੇ ਤੁਹਾਨੂੰ ਜਿਹੜੇ ਭੂਤ ਬਣੇ ਨੇ, ਉਹਨਾਂ ਨੇ ਤੰਗ ਕੀਤਾ ਕਿ ਫਿਲਮ ਦੇ ਵਿੱਚ?
ਨਹੀਂ, ਫਿਲਮ 'ਚ ਸਾਡਾ ਕੋਈ ਸੀਨ ਨਹੀਂ ਹੈ, ਬਟ ਆਫ ਸਕਰੀਨ ਹਾਂਜੀ।
ਇਹਨਾਂ ਦੇ ਨਾਲ ਨਹੀਂ ਹੈ ਕੋਈ ਵੀ ਕੰਟੈਕਟ, ਸਿੱਧਾ ਕੋਈ ਸੀਨ ਨਹੀਂ ਹੈ ਮੇਰਾ ਤੇ ਇਹਨਾਂ ਦਾ। ਸਾਡੇ ਸਾਰੇ ਸੀਨ ਤਕਰੀਬਨ ਧੀਰਾ ਗਿੱਲ ਹੁਣਾਂ ਦੇ ਨਾਲ ਸੀ।
ਬਟ ਆਫ ਸਕਰੀਨ ਸਾਡੀ ਕਾਫੀ ਮਜ਼ਾ ਕੀਤਾ ਆਪਾਂ ਸ਼ੂਟ 'ਚ।
ਮੇਰਾ ਸ਼ਹਿਰ ਆਪਣਾ ਸ਼ਹਿਰ ਹੈ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਗੁਰੂ ਪੀਰ ਪੈਗੰਬਰ ਮਹਾਂਪੁਰਸ਼ਾਂ ਦੀ, ਸੰਤਾਂ ਮਹਾਂਪੁਰਸ਼ਾਂ ਦੀ ਇਹ ਸਰਜ਼ਮੀਂ, ਇਹ ਧਰਤੀ ਜਿੱਥੇ ਅਸੀਂ ਇਹਨਾਂ ਗਲੀਆਂ 'ਚ ਖੇਡੇ ਹਾਂ ਜੀ, ਔਰ ਮੇਰੀ ਸ਼ੁਰੂਆਤ ਇਸ ਧਰਤੀ ਤੋਂ ਹੋਈ ਹੈ। ਮੈਨੂੰ ਅੱਜ ਵੀ ਯਾਦ ਆ, ਮੇਰਾ ਪਿੰਡ ਪੱਟੀ ਦੇ ਨੇੜੇ ਆ ਜੀ ਦੁਬਲੀ, ਤੇ ਅਸੀਂ ਟ੍ਰੇਨ ਫੜ ਕੇ ਆਉਣਾ, ਪ੍ਰੀਤ ਭਾਜੀ ਵੀ ਆਏ ਹੋਏ ਨੇ, ਟ੍ਰੇਨ ਤੋਂ ਅਸੀਂ ਪੈਦਲ ਫਿਰ ਬੱਸ ਸਟੈਂਡ ਆਉਣਾ, ਬੱਸ ਸਟੈਂਡ ਤੋਂ ਆਟੋ ਫੜ ਕੇ ਕਈ ਵਾਰੀ ਅਸੀਂ ਨਾਟਸ਼ਾਲਾ ਜਾਣਾ ਜੀ। ਉੱਥੇ ਮੈਮ ਹੋਣੀ ਥੀਏਟਰ ਕਰਦੇ ਹੁੰਦੇ ਸੀ, ਮੈਮ ਜੀ, ਸਰ ਹੋਣੀ ਔਰ ਪੰਡਿਤ ਕ੍ਰਿਸ਼ਨ ਦਵੇਸਰ ਜੀ। ਮੈਂ ਉਹਨਾਂ ਨਾਲ school time, college time theatre ਕੀਤਾ। ਬੜੀ ਲੰਮੀ ਜਰਨੀ ਹੈ। ਗੀਤ, ਉਹ ਤੋਂ ਬਾਅਦ ਰਿਕਾਰਡਿੰਗ ਕੀਤੀਆਂ, ਗੀਤ ਗਾਏ, ਇੰਟਰਨੈਸ਼ਨਲ ਲੈਵਲ 'ਤੇ ਲਾਈਵ ਪਰਫਾਰਮੈਂਸ ਕੀਤੀਆਂ। ਉਹ ਜਰਨੀ ਅੱਜ ਇੱਥੋਂ ਤੱਕ ਲੈ ਕੇ ਆਈ ਹੈ, ਕਿਉਂਕਿ ਮੈਂ ਕੋਸ਼ਿਸ਼ ਕਰਦਾ ਸ਼ਾਰਟ ਗੱਲ ਕਰਾਂ। ਸੋ ਹਾਏ ਬੀਬੀਏ ਕਿੱਥੇ ਫਸ ਗਏ 23 ਅਗਸਤ ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਸਿਮਰਨਜੀਤ ਸਿੰਘ ਹੁੰਦਲ ਭਾਜੀ ਦਾ ਔਰ ਸਰਦਾਰ ਬਗੀਚਾ ਸਿੰਘ ਸੰਧੂ ਭਾਜੀ ਯੂਕੇ ਤੋਂ, ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ, ਭਾਜੀ ਨੇ ਡਾਇਰੈਕਟ ਕੀਤੀ ਹੈ ਜੀ। ਇਹਨਾਂ ਦੀ ਸਟੋਰੀ ਹੈ ਸਿਮਰਨਜੀਤ ਸਿੰਘ ਹੁੰਦਲ ਭਾਜੀ ਦੀ, ਜਿਨ੍ਹਾਂ ਨੇ ਬਹੁਤ ਸਾਰੀਆਂ ਪਹਿਲਾਂ ਫਿਲਮਾਂ ਬਣਾਈਆਂ ਨੇ। ਸੋ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਜੀ ਕਿ ਮੇਰੀ ਇਹ ਪਹਿਲੀ ਫਿਲਮ ਹੈ, ਪਰ ਜਿੰਨੇ ਵੀ ਸਟਾਰ ਇਸ ਫਿਲਮ ਦੇ ਵਿੱਚ ਨੇ, ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਅਣਗਿਣਤ, ਜਿਵੇਂ ਕਿ ਅਨੀਤਾ ਦੇਵਗਨ ਮੈਮ, ਇਫਤਿਖਾਰ ਠਾਕਰ ਸਾਹਿਬ ਪਾਕਿਸਤਾਨ ਵਾਲੇ, ਰਵਿੰਦਰ ਮੰਡ ਜੀ, ਦੀਦਾਰ ਗਿੱਲ ਜੀ, ਬਲਜਿੰਦਰ ਕੌਰ ਭੈਣ ਜੀ ਔਰ ਬਹੁਤ ਸਾਰੀ ਕਾਸਟਿੰਗ ਆ ਜਿਹੜੀ ਤੁਹਾਨੂੰ ਅਜੇ ਫਿਲਮ ਦੇ ਵਿੱਚ ਦਿਸਣੀ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਤੁਸੀਂ ਇੱਥੇ ਚੱਲ ਕੇ ਆਏ ਹੋ, ਜਿੰਨੇ ਵੀ ਪੱਤਰਕਾਰ, ਤੁਹਾਡੀ ਪ੍ਰੈਸ ਵਾਲੀ ਟੀਮ ਆਈ ਹੈ, ਜਿੱਥੇ ਤੁਹਾਡਾ ਧੰਨਵਾਦ ਕਰਦਾ, ਉੱਥੇ ਸਾਡੇ ਆਰਟਿਸਟ ਭਾਈਚਾਰੇ ਤੋਂ, ਸਾਡੇ ਮਾਝਾ ਜ਼ੋਨ ਤੋਂ ਹਰਪਾਲ ਭਾਜੀ ਹੋਣੀ ਔਰ ਸ਼ੇਰਾ ਭਾਜੀ ਔਰ ਜਿੰਨੇ ਵੀ ਘੁੱਲੇ ਸ਼ਾਹ ਜੀ ਹੋਣੀ, ਸੁਰਿੰਦਰ ਫਰਿਸ਼ਤਾ ਜੀ, ਚੰਨ ਭਾਜੀ, ਮੇਰੇ ਕੋਲ ਨਾਮਾਂ ਦੀ ਲਿਸਟ ਜ਼ਿਆਦਾ ਹੈ, ਮੈਨੂੰ ਲੱਗਦਾ ਨਾਮ ਲੈਣ ਲਈ ਕਾਫੀ ਟਾਈਮ ਚਾਹੀਦਾ, ਜਿਹਦਾ ਨਾਮ ਰਹਿ ਜਾਵੇ ਮੈਂ ਮਾਫੀ ਚਾਹੂੰਗਾ।
ਕੋਈ ਫਿਲਮ ਦਾ ਕੋਈ ਪਲ ਦੱਸ ਦਿਓ ਜਦੋਂ ਉਹਦੀ ਸ਼ੂਟਿੰਗ ਕਰਦੇ ਪਏ ਸੀ, ਕੁਛ ਐਸਾ ਯਾਦਗਾਰੀ ਪਲ ਦਾ।
ਬਹੁਤ ਸਾਰੇ ਪਲ ਨੇ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਜੀ, ਜਦੋਂ ਬੰਦਾ ਇੱਥੋਂ ਜਾਂਦਾ ਹੈ ਜੀ, ਅੱਜ ਕੱਲ੍ਹ ਇੱਕ ਦੌੜ ਵੀ ਹੈ ਵੀ ਸਟੂਡੈਂਟ ਵੀਜ਼ੇ ਲਾ ਕੇ ਬਾਹਰ ਅਸੀਂ ਜਾਣਾ ਜੀ, ਬਾਹਰ ਜਾ ਕੇ ਅਸੀਂ ਸੈਟਲਮੈਂਟ ਕਰਨੀ ਹੈ ਆਪਣੀ, ਹੈ ਨਾ ਜੀ। ਸੋ ਪੰਜਾਬ ਨੂੰ ਛੱਡ ਕੇ ਸਟੂਡੈਂਟ ਜਾਂਦੇ, ਉੱਥੇ ਜਾ ਕੇ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਮੁਸ਼ਕਲਾਂ ਦਾ ਸਾਹਮਣਾ ਕਰਦੇ ਕਰਦੇ ਬੰਦਾ ਕਿਵੇਂ ਆਪਣੇ ਆਪ ਨੂੰ ਸਟੈਬਲਿਸ਼ ਕਰਦਾ ਤੇ ਪੰਜਾਬ ਨੂੰ ਜਿਹੜੇ ਨੂੰ ਛੱਡ ਕੇ ਗਿਆ ਹੁੰਦਾ ਹੈ, ਉਹ ਧਰਤੀ ਉਹਨੂੰ ਕਿੱਦਾਂ ਖਿੱਚਦੀ ਹੈ ਜੀ, ਦੁਬਾਰਾ ਫਿਰ ਕਿਵੇਂ ਮੂਵ ਹੁੰਦਾ। ਅਸਲ ਦੇ ਵਿੱਚ ਉਹ ਮੁੰਡੇ ਦੇ ਨਾਲ ਉਹਨਾਂ ਦੀ ਵੀ ਸਟੋਰੀ ਆ ਜਿਹੜੇ 1947 ਤੋਂ ਪਹਿਲਾਂ ਇੱਥੋਂ ਉੱਥੇ ਗਏ ਸੀ ਇੰਗਲੈਂਡ ਦੇ ਵਿੱਚ। ਬੇਸ਼ੱਕ ਸਰੀਰਕ ਤੌਰ 'ਤੇ ਉਹ ਜਾ ਚੁੱਕੇ ਆ, ਪਰ ਉਹਨਾਂ ਦੀ ਆਤਮਾ ਅੱਜ ਵੀ ਪੰਜਾਬ ਜਾਣਾ ਲੋਚਦੀ ਹੈ, ਜੋ ਸਟੋਰੀ ਹੈ। ਔਰ ਇਹ ਸਾਰਾ ਕੁਝ ਬਹੁਤ ਕਾਮੇਡੀ ਫਨੀ ਵੇ ਨਾਲ ਦੱਸਿਆ ਗਿਆ, ਕੋਈ ਸੀਰੀਅਸ ਨਹੀਂ ਇਸ ਮੁੱਦੇ ਨੂੰ ਬਣਾਇਆ। ਬਹੁਤ ਤੁਸੀਂ ਇੰਜੋਏ ਕਰੋਗੇ। ਜਿਹੜੇ ਭੂਤ ਬਣਾਏ ਆ, ਉਹ ਹੱਸਣ ਵਾਲੇ, ਹਸਾਉਣ ਵਾਲੇ ਭੂਤ ਆ। ਤੁਸੀਂ ਫੈਮਿਲੀ ਨਾਲ ਜਾਓਗੇ, ਬੱਚਿਆਂ ਨਾਲ ਜਾਓਗੇ, ਫੁੱਲ ਬਟਾ ਫੁੱਲ ਤੁਸੀਂ ਐਂਟਰਟੇਨਮੈਂਟ ਹੋਊਗਾ, ਇੱਕ ਵੀ ਪਲ ਤੁਹਾਡਾ ਖਰਾਬ ਨਹੀਂ ਹੋਊਗਾ। 23 ਅਗਸਤ ਨੂੰ ਤੁਸੀਂ ਫਿਲਮ ਵੇਖਣ ਜਾਣਾ ਹੈ। ਸੋ ਜਿਵੇਂ ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੱਤਾ, ਮੈਮ ਹੁਣਾਂ ਦੀਆਂ ਫਿਲਮਾਂ ਨੂੰ, ਔਰ ਤੁਸੀਂ ਇਹ ਦੇਖ ਲਓ ਜੀ, ਕਲਾਕਾਰ ਭਾਈਚਾਰੇ ਦਾ ਪਿਆਰ ਜਾਂ ਤੁਹਾਡਾ ਆਪਸ ਵਿੱਚ, ਮੈਨੂੰ ਨਹੀਂ ਲੱਗਦਾ ਵੀ ਅਸੀਂ ਬਹੁਤ ਸਾਰੀਆਂ ਪ੍ਰੈਸ ਕਾਨਫਰੰਸ ਕੀਤੀਆਂ ਨੇ, ਪਰ ਜਿੱਥੋਂ ਇੰਨੇ ਜ਼ਿਆਦਾ ਸਾਰੇ ਪ੍ਰੈਸ ਵਾਲੇ ਇਕੱਠੇ ਹੋਏ ਹੋਣ ਜਾਂ ਇੰਨੇ ਆਰਟਿਸਟ ਕਿਸੇ ਪ੍ਰੋਜੈਕਟ ਨੂੰ ਲੈ ਕੇ ਸਾਰੇ ਇਕੱਠੇ ਹੋਣ। ਦੇਖੋ, ਸਾਡੀ ਫਿਲਮ ਹੈ, ਮੈਂ ਵੀ ਕੰਮ ਕੀਤਾ, ਅਨੀਤਾ ਮੈਮ ਹੋਣੀ, ਮਾਲਵੀ ਜੀ, ਹਰਦੀਪ ਗਿੱਲ ਭਾਜੀ ਹੋਣਾਂ ਨੇ ਫਿਲਮ ਦੇ ਵਿੱਚ ਕਰੈਕਟਰ ਨਹੀਂ ਕੀਤਾ, ਪਰ ਜਿਸ ਦਿਨ ਫਿਲਮ ਵੀ ਸ਼ੂਟ ਚੱਲਦੀ ਸੀ, ਉਸ ਦਿਨ ਵੀ ਭਾਜੀ ਬੈਕ ਹੈਂਡ ਤੇ ਇਹਨਾਂ ਨੇ ਕੰਮ ਨਾਲ ਖੜ੍ਹ ਕੇ ਸ਼ੂਟ ਕਰਵਾਇਆ।
ਗਾਣੇ ਦੇ ਚੰਦ ਲਾਈਨਾਂ ਸੁਣਾਓਗੇ ਜੀ?
ਹਾਂਜੀ। ਔਰ ਇੱਦਾਂ ਹੀ ਫਰਿਸ਼ਤਾ ਜੀ ਹੋਣੀ, ਚੰਨ ਜੀ ਹੋਣੀ, ਹਨੀ ਮੱਟੂ ਜੀ।
ਤੁਹਾਡਾ ਆਪਣੇ ਗੀਤ ਤੁਸੀਂ ਗਾਇਆ ਵੀ ਆਪਕਾ ਹੈ?
ਹਾਂਜੀ, ਇਹਦੇ ਵਿੱਚ ਬਲਕਾਰ ਅਣਖੀਲਾ ਜੀ ਦਾ ਅਖਾੜਾ ਹੈ, ਹੈਪੀ ਰਾਏਕੋਟੀ ਜੀ ਦਾ ਗੀਤ ਹੈ, ਮੇਰਾ ਡੂਇਟ ਸੌਂਗ ਜੋਤਿਕਾ ਟਾਂਗਰੀ ਜੀ ਦੇ ਨਾਲ ਹੈ। ਔਰ ਅਸੀਂ ਸਾਰਾ ਕੁਝ ਪਰਫੈਕਟ ਕਰਨ ਦੀ ਕੋਸ਼ਿਸ਼ ਹਾਂ, ਬਿਲਕੁਲ ਜੀ, ਮੈਂ ਫੋਕ ਜ਼ਿਆਦਾ ਗਾਉਂਦਾ ਰਹਿੰਦਾ, ਮੈਂ ਤੁਹਾਡੇ ਨਾਲ ਦੋ ਬੋਲ ਸਾਂਝੇ ਕਰ ਦਿੰਦਾ।
ਕਿਸੇ ਇੱਕ ਗੀਤ ਦੀ ਲਾਈਨਾਂ ਸੁਣਾਓ।
ਸਾਹਮਣੇ ਦੇਖ, ਧਿਆਨ ਸਾਹਮਣੇ ਰੱਖੋ।
ਉਹ ਨਿਰੇ ਇਸ਼ਕ ਦੇ ਤੰਦ ਨਹੀਂ ਪਾਏ ਅਸਾਂ, ਉਹ ਨਿਰੇ ਇਸ਼ਕ ਦੇ ਤੰਦ ਨਹੀਂ ਪਾਏ ਅਸਾਂ, ਤੇ ਅਸੀਂ ਚਰਖੜੀਆਂ ਤੇ ਵੀ ਚੜ੍ਹੇ ਹੋਏ ਆਂ। ਉਹ ਅੱਗ ਵਾਂਗਰਾਂ ਮੱਚੀਏ ਮੈਦਾਨ ਅੰਦਰ ਓ, ਤੇ 1.25 ਲੱਖ ਨਾਲ ਇੱਕ ਇੱਕ ਲੜੇ ਹੋਏ ਆਂ। ਉਹ ਸਿਰ ਦੇ ਕੇ ਜਿੱਥੇ ਫੀਸ ਤਰਦੀ, ਸਿਰ ਦੇ ਕੇ ਜਿੱਥੇ ਫੀਸ ਤਰਦੀ, ਤੇ ਅਸੀਂ ਉਹਨਾਂ ਸਕੂਲਾਂ ਦੇ ਪੜ੍ਹੇ ਹੋਏ ਆਂ। ਓਏ ਅਸੀਂ ਉਹਨਾਂ ਸਕੂਲਾਂ ਦੇ ਪੜ੍ਹੇ ਹੋਏ ਆਂ। Thank you ਜੀ, thank you. ਤੁਸੀਂ ਸਾਰਿਆਂ ਨੇ ਫਿਲਮ ਦੇਖਣ ਪਹੁੰਚਣਾ ਜੀ। ਸੋ ਦਲਜੀਤ ਅਰੋੜਾ ਭਾਜੀ ਵੀ ਖੜੇ ਨੇ, ਮੈਂ ਨਾਮ ਲੈਣਾ ਭੁੱਲ ਜਾਂਦਾ, ਮੈਂ ਮਾਫੀ ਚਾਹੂੰਗਾ ਸਾਰੇ ਮੀਡੀਆ ਤੋਂ।
ਜੀ।
ਹਾਂਜੀ।